ਸਾਰੇ ਸੁੱਖ ਵਾਹਿਗੁਰੂ ਦੇ ਦਿੱਤੇ ਹੋਏ ਨੇ ਸੋ ਜਦੋਂ ਵੀ ਮੌਕਾ ਮਿਲਦਾ ਜਦੋਂ ਵੀ ਮੌਕਾ ਮਿਲਦਾ ਸੀ ਜਰੂਰ ਪਹੁੰਚਦੇ ਆ ਨਮਾਸ਼ੀ ਆ ਕੇ ਆ ਰਹੇ ਮੈਂ ਨਵਾਂ ਬਹੁਤ ਕੁਛ ਚੱਲੀ ਜਾ ਰਿਹਾ ਤੁਸੀਂ ਸਾਰੇ ਦੇਖ ਲੈਣੇ ਜਦੋਂ ਆ ਜਾਂਦਾ ਸ਼ੁਕਰ ਆਦਾ ਬਸ ਉਹਦਾ ਸ਼ੁਕਰਾਨਾ ਕਰਨ ਲਈ ਆਏ ਆ ਅਸੀਂ ਸਾਰੇ ਪਰਿਵਾਰ ਦੇ ਨਾਲ ਥੈਂਕ ਯੂ ਸੋ ਮੱਚ ਸਾਰੇ মিডিਆ ਦਾ ਥੈਂਕ ਯੂ ਹਮ ਚੰਦ ਵੀ ਚੋਂ ਤੁਹਾਡਾ ਕੋਈ ਇਛਾਪੂ ਹੈ ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਪਰੇ ਆ ਮੈਂ ਆਪਣੇ ਕੰਮ ਨਾਲ ਮਤਲਬ ਰੱਖਦੀ ਜੀ ਜਿੱਦਾ ਜਿੱਦਾਂ ਦਿਲ ਕਰਦਾ ਉਹ ਕਰੀ ਜਾਂਦੇ ਜੀ। ਜੀ। ਥੈਂਕ ਯੂ ਤੁਹਾਨੂੰ ਕੋਈ ਸੁਨੇਹਾ ਦੇਣਾ ਚਾਹੋ ਜੀ ਹੋਲੇ ਮੱਲੇ ਦਾ। ਬਸ ਜੀ ਜਿਹਦੇ ਦਿਲ 'ਚ ਜਿੱਦਾਂ ਜਿੱਦਾਂ ਦਾ ਚਾਹ ਹੈ ਅਸੀਂ ਗਏ ਹਾਂ ਉਦੋਂ ਹੋਲੇ ਮੱਲੇ ਤੇ ਸਾਡਾ ਪ੍ਰੋਗਰਾਮ ਸੀਗਾ। ਬਹੁਤ ਸੰਗਤ ਪਹੁੰਚੀ ਆਪਣਾ। ਆ ਨੰਪੁਰ ਸਾਹਿਬ ਨੰਪੁਰ ਸਾਹਿਬ ਤੇ ਬਹੁਤ ਲੋਕਾਂ ਦੇ ਵਿੱਚ ਸ਼ਰਧਾ ਦੇਖੀ ਅਸੀਂ ਰਸਤੇ ਦੇ ਵਿੱਚ ਥਾਂ-ਥਾਂ ਤੇ ਲੰਗਰ ਲੱਗੇ ਹੋਏ ਸੀਗੇ। ਸੋ ਇਹ ਗੁਰੂ ਦੇ ਰੰਗ ਨੇ ਸਾਰਿਆਂ ਨੂੰ ਆ ਆਨੰਦ ਲੈਣਾ ਚਾਹੀਦਾ ਤੇ ਸੁਖ ਸੁਬੀਲੀ ਕੋਈ ਵੀ ਦਿਨ ਤਿਆਰ ਆ ਸੁਖ ਸੁਬੀਲੀ ਮਨਾਉਣੇ ਚਾਹੀਦੇ ਨੇ ਲੜਾਈਆਂ ਝਗੜਿਆਂ ਤੋਂ ਦੂਰ ਰਹਿ ਕੇ ਇਕਤਾ ਦੇ ਵਿੱਚ ਬਰਕਤ ਹੈ ਇਕਾ ਬਣਾ ਕੇ ਰੱਖੋ ਬਸ ਮੈਂ ਤੇਹੀ ਕਹਿੰਦੀ ਥੈਂਕ ਯੂ ਸੋ ਮਚ ਹਾਂਜੀ ਹਾਂਜੀ ਪਰਿਵਾਰ ਦੇ ਨਾਲ ਆਏ ਆ ਜੀ ਮੱਥਾ ਟੇਕਣਾ ਆ ਸ਼ੁਕਰਾਨਾ ਕਰਨਾ ਆ ਇਹ ਮਾਲਕ ਦਾ ਬਹੁਤ ਕੁਝ ਦਿੱਤਾ ਮਾਲਕ ਨੇ ਹਾਂਜੀ ਕਿੰਨੀ ਖੁਸ਼ੀ ਮਿਲਦੀ ਹੈ ਜਦੋਂ ਇਸ ਦਰਬਾਰ ਤੇ ਪਹੁੰਚਦੇ ਹਾਂ ਹਮੇਸ਼ਾ ਹੀ ਬਹੁਤ ਖੁਸ਼ੀ ਮਿਲਦੀ ਹੈ ਜੀ ਜੇ ਜਦੋਂ ਪਰਿਵਾਰ ਦੇ ਨਾਲ ਮੈਂ ਆਈਏ ਖੁਸ਼ੀਆਂ ਨਾਲ ਆਈਏ ਫਿਰ ਹੋਰ ਵੀ ਜ਼ਿਆਦਾ ਖੁਸ਼ੀ ਉਸ ਮਾਲਕ ਨੇ ਸਾਰਾ ਕੁਝ ਬਖਸ਼ਿਆ ਸੋ ਦਾ ਸ਼ੁਕਰਾਨਾ ਕਰਨਾ ਪੈਂਦਾ ਸੋ ਨਾਲ ਮਾਤਾ ਜੀ ਆਏ ਨੇ ਹਸਬੰਦ ਆਏ ਨੇ ਸੋ ਸਾਰਾ ਪਰਿਵਾਰ ਆਇਆ ਦੀਦੀ ਭਾਜੀ ਆਏ ਨੇ ਗੁਰਲੇਸ਼ ਦੇ ਲਈ ਸੋ ਸਾਰੇ ਪਰਿਵਾਰ ਦੇ ਨਾਲ ਆਏ ਆ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਨਵਾਂ ਕੀ ਲੈ ਕੇ ਆ ਰਹੇ ਮੈਂ ਨਵੇਂ ਬਹੁਤ ਸਾਰੇ ਪ੍ਰੋਜੈਕਟਸ ਲੈ ਕੇ ਆ ਰਹੇ ਹਾਂ ਜੀ ਬਹੁਤ ਵਧੀਆ-ਵਧੀਆ ਗਾਣੇ ਤੁਹਾਡੇ ਸਾਰਿਆਂ ਦੇ ਲਈ ਹਾਂਜੀ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਸਰੋਤਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ اسی ਤਰ੍ਹਾਂ ਪਿਆਰ ਕਰਦੇ ਰਹੋ ਜਿੱਦਾਂ ਤੁਸੀਂ ਹੁਣ ਤੱਕ ਸਪੋਰਟ ਕਰਦੇ ਹੋ ਸੋ ਇਸੇ ਤਰ੍ਹਾਂ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਥੈਂਕ ਯੂ